ਕਹਿੰਦੇ ਤਰਨੇ ਕੋ ਹੈ ਦੀਨਤਾ, ਅਗਰ ਇਸ ਸੰਸਾਰ ਵਿੱਚੋਂ ਮੁਕਤ ਹੋਣਾ ਤਾਂ ਫਿਰ ਗਰੀਬੀ ਧਾਰਨ ਕਰ ਲੈ, ਦੀਨਤਾ ਧਾਰਨ ਕਰ ਲੈ। ਬੁੱਢਣ ਕੋ ਅਭਿਮਾਨ, ਜੇ ਸੰਸਾਰ ਵਿੱਚ ਡੁੱਬਣਾ ਤੇ ਹੰਕਾਰ ਹੀ ਕਾਫੀ ਹੈ। ਤੋ ਪਾਤਸ਼ਾਹ ਕਹਿੰਦੇ ਸਾਧ ਕੇ ਸੰਗ ਮਿਟੈ ਅਭਿਮਾਨ, ਸਾਧੂ ਦੀ ਸੰਗਤ ਕਰਨੇ ਦੇ ਨਾਲ ਆਦਮੀ ਦਾ ਹੰਕਾਰ ਖਤਮ ਹੋ ਜਾਂਦਾ ਹੈ।
ਸਾਧ ਕੈ ਸੰਗ ਪ੍ਰਗਟੈ ਸੁਗਿਆਨ।
ਸਾਧੂ ਦੀ ਸੰਗਤ ਕਰਨੇ ਦੇ ਜਿਹੜਾ ਉੱਤਮ ਗਿਆਨ ਹੈ, ਆਪਣੇ ਨਿੱਜ ਸਰੂਪ ਦਾ ਗਿਆਨ ਹੈ, ਸਾਧੂ ਦੀ ਸੰਗਤ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਪੁਰਸ਼ ਦੀ ਸੰਗਤ ਵਿੱਚੋਂ ਹੀ ਪ੍ਰਾਪਤ ਹੁੰਦਾ ਹੈ।
ਸਾਧ ਕੈ ਸੰਗ ਬੁਝੈ ਪ੍ਰਭ ਨੇਰਾ।
ਹਾਂ, ਸਾਧੂ ਦੇ ਸੰਗ ਕਰਨੇ ਦੇ ਨਾਲ ਜਿਹੜਾ ਅਸਲ ਵਿੱਚ ਅਗਿਆਨ ਦਾ ਹਨੇਰਾ ਸਾਡੇ ਅੰਦਰ ਛਾਇਆ ਹੋਇਆ, ਜਨਮਾਂ ਜਨਮਾਂਤਰਾਂ ਤੋਂ ਸਾਨੂੰ ਆਪਣੇ ਸਰੂਪ ਦਾ ਭੁਲੇਖਾ ਪਿਆ, ਭੁੱਲਿਆ ਹੋਇਆ, ਉਹ ਵੀ ਪ੍ਰਾਪਤ ਹੋ ਜਾਂਦਾ, ਹਨੇਰਾ ਮਿਟ ਜਾਂਦਾ ਅਗਿਆਨ ਰੂਪ।
ਸਾਧ ਸੰਗ ਸਭ ਹੋਤ ਨਿਬੇਰਾ।
ਔਰ ਸਾਧੂ ਦੀ ਸੰਗਤ ਨਾਲ ਜਨਮਾਂ ਜਨਮਾਂਤਰਾਂ ਦੇ ਕੀਤੇ ਜਿਹੜੇ ਪਾਪ ਰੂਪੀ ਕਰਮ ਨੇ, ਉਹਨਾਂ ਦਾ ਨਿਬੇੜਾ ਵੀ ਹੋ ਜਾਂਦਾ, ਮੁੱਕ ਜਾਂਦੇ ਐ।
ਸਾਧ ਕੈ ਸੰਗ ਪਾਏ ਨਾਮ ਰਤਨ।
ਔਰ ਸਾਧੂ ਦੀ ਸੰਗਤ ਦੇ ਕਰਨੇ ਨਾਲ ਪਰਮੇਸ਼ਰ ਦੇ ਨਾਮ ਰੂਪੀ ਰਤਨ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਸ ਨੂੰ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਗਿਆ, ਉਹ ਪਰਮੇਸ਼ਰ ਦੇ ਨਾਲ ਆਹਿਸਤਾ ਆਹਿਸਤਾ ਜੁੜੀ ਜਾਏਗਾ। ਚਾਰ ਤਰ੍ਹਾਂ ਦੇ ਮਨੁੱਖਾਂ ਦਾ ਜ਼ਿਕਰ ਵਿਦਵਾਨਾਂ ਨੇ ਕੀਤਾ ਹੈ। ਇੱਕ ਤੇ ਉੱਤਮ ਪੁਰਸ਼ ਨੇ ਜਿਹੜੇ ਪਰਮੇਸ਼ਰ ਦੀ ਬੰਦਗੀ 'ਚ ਪੁੱਜੇ ਹੋਏ ਨੇ, ਜੁੜੇ ਹੋਏ ਨੇ, ਉਹਨਾਂ ਨੂੰ ਕਿਸੇ ਸਹਾਇਤਾ ਦੀ, ਕਿਸੇ ਗਿਆਨ ਦੀ ਲੋੜ ਨਹੀਂ ਹੈ। ਦੂਸਰਾ ਪੁਰਸ਼ ਜਿਹੜਾ ਹੈ ਮੱਧਮ ਹੈ, ਉਹ ਪਰਮਾਤਮਾ ਦੇ ਰਸਤੇ ਤੇ ਤੁਰਿਆ, ਉਹਨੂੰ ਆਸਰੇ ਦੀ ਲੋੜ ਹੈ, ਉਹਨੂੰ ਗਿਆਨ ਦੀ ਲੋੜ ਹੈ ਤਾਂ ਜੋ ਜੁੜ ਸਕੇ। ਤੀਸਰਾ ਕਨਿਸ਼ਟ ਪੁਰਸ਼ ਹੈ, ਉਹ ਇਸ ਪਾਸੇ ਲੱਗਦਾ ਨਹੀਂ, ਪਰਮੇਸ਼ਰ ਦਾ ਸਿਮਰਨ ਨਹੀਂ ਕਰਦਾ। ਪਰ ਭਈ ਜੇ ਉਹ ਕੋਸ਼ਿਸ਼ ਕਰੇ ਜਾਂ ਉਹਨੂੰ ਕੋਈ ਰਸਕ ਬੈਰਾਗੀ ਪੁਰਸ਼ ਮਿਲ ਜਾਏ ਤੇ ਉਹ ਵੀ ਪਰਮੇਸ਼ਰ ਦੀ ਬੰਦਗੀ 'ਚ ਜੁੜ ਸਕਦਾ ਹੈ। ਚੌਥਾ ਪਾਮਰ ਕਿਸਮ ਦਾ ਜੀਵ ਹੈ ਜਿਹੜਾ ਪਰਮੇਸ਼ਰ ਦੀ ਭਗਤੀ ਵਿੱਚ ਨਹੀਂ ਜੁੜਦਾ। ਤੋ ਪਾਤਸ਼ਾਹ ਕਹਿੰਦੇ ਨੇ, ਸਾਧ ਕੇ ਸੰਗ ਪਾਏ ਨਾਮ ਰਤਨ, ਸਾਧੂ ਦੀ ਸੰਗਤ ਕਰਨੇ ਦੇ ਨਾਲ ਪਰਮੇਸ਼ਰ ਦੇ ਨਾਮ ਰੂਪੀ ਰਤਨ ਦੀ ਪ੍ਰਾਪਤੀ ਹੋ ਜਾਂਦੀ ਹੈ।
ਸਾਧ ਕੈ ਸੰਗ ਏਕ ਊਪਰ ਜਤਨ।
ਔਰ ਜਦੋਂ ਸਾਧੂ ਦੀ ਸੰਗਤ ਹੋ ਜਾਏ, ਫਿਰ ਕੇਵਲ ਇੱਕ ਈਸ਼ਵਰ ਅੰਤਰਜਾਮੀ ਪ੍ਰਭੂ ਦੀ ਪ੍ਰਾਪਤੀ ਦਾ ਹੀ ਯਤਨ ਜਿਹੜਾ ਨਾ ਉਹ ਰਹਿ ਜਾਂਦਾ। ਹੋਰ ਸੰਸਾਰ ਦੇ ਜਿਹੜੇ ਪਦਾਰਥ ਹੈ, ਸੰਸਾਰ ਦੀਆਂ ਵਸਤੂਆਂ ਵੱਲੋਂ ਬਿਰਤੀ ਆਦਮੀ ਦੀ ਹਟ ਜਾਂਦੀ ਹੈ।
ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ।
ਇਸ ਵਾਸਤੇ ਐਸੇ ਉੱਤਮ ਪੁਰਸ਼ ਜਿਹੜੇ ਬੰਦਗੀ ਕਰਨ ਵਾਲੇ ਸਾਧੂ ਜਨ ਨੇ, ਉਹਨਾਂ ਦੀ ਮਹਿਮਾ ਜਿਹੜੀ ਹੈ ਨਾ, ਕੋਈ ਵੀ ਪ੍ਰਾਣੀ ਵਰਣਨ ਨਹੀਂ ਕਰ ਸਕਦਾ।
ਦੋ ਤਰ੍ਹਾਂ ਦੇ ਗੁਣ ਨੇ, ਇੱਕ ਬਾਹਰੀ ਗੁਣ ਨੇ, ਉਹਨਾਂ ਬਾਰੇ ਤਾਂ ਅਸੀਂ ਕਹਿ ਸਕਦੇ ਹਾਂ ਵੀ ਬੜਾ ਜੀ ਸੰਤੋਖ ਵਾਲਾ ਸੁਭਾਅ ਹੈ, ਬੜਾ ਮਿੱਠਾ ਬੋਲਦੇ ਹੈ ਜੀ, ਸੁੰਦਰ ਪਹਿਰਾਵਾ ਜੀ, ਗਰੀਬੀ ਧਾਰਨ ਕਰਕੇ ਰੱਖਦੇ ਹੈ, ਇਤਨੇ ਲੰਬੇ ਹੈ, ਗੋਰੇ ਨਿਸ਼ੋਹ ਹੈ, ਇੱਦਾਂ ਦੀ ਸਿਫਤ ਅਸੀਂ ਕਰ ਸਕਦੇ ਹਾਂ। ਪਰੰਤੂ ਜਿਹੜੇ ਇੰਟਰਨਲ ਵਰਚੂ ਹੈ, ਅੰਦਰੂਨੀ ਗੁਣ ਹੈ, ਉਹਨਾਂ ਨੂੰ ਕਹਿਣਾ ਬੜਾ ਔਖਾ। ਇਸ ਲਈ ਬਾਣੀ ਵਿੱਚ ਬਚਨ ਆਉਂਦਾ, ਸਾਧ ਕੀ ਮਹਿਮਾ ਵੇਦ ਨਾ ਜਾਣੈ। ਵੇਦ ਵੀ ਜਿਹੜਾ ਪਰਿਪੂਰਨ ਬ੍ਰਹਮ ਦੀ ਪ੍ਰਤੀਪਾਦਕ ਹੈ, ਬ੍ਰਹਮ ਨੂੰ ਦਰਸਾਉਂਦਾ ਹੈ, ਉਹ ਸਾਧੂ ਦੇ ਅੰਤਰੀਵੀ ਗੁਣਾਂ ਦਾ ਵਰਣਨ ਨਹੀਂ ਕਰ ਸਕਦਾ। ਜੇਤਾ ਸੁਣੈ ਤੇਤਾ ਬਖਿਆਨੈ, ਜੈਸਾ ਕਿਸੇ ਤੋਂ ਸਰਵਣ ਕੀਤਾ ਐਸੇ ਹੀ ਸ਼ਬਦ ਕਹਿ ਸਕਦਾ। ਔਰ ਜਿਹੜੇ ਦੇ ਇੰਟਰਨਲ ਅੰਦਰੂਨੀ ਵਰਚੂ ਗੁਣ ਹੈ, ਉਹ ਨਹੀਂ ਕਹੇ ਜਾ ਸਕਦੇ।
ਨਾਨਕ ਸਾਧ ਕੀ ਸੋਭਾ ਪ੍ਰਭ ਮਾਹੇ ਸਮਾਨੀ।
ਹਾਂ, ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਜਿਹੜੇ ਸਾਧੂ ਦੀ ਸੋਭਾ ਹੈ ਨਾ, ਵਡਿਆਈ, ਉੱਤਮਤਾ, ਉਹ ਅੰਤ ਵਿੱਚ ਪ੍ਰਭੂ ਦੇ ਵਿੱਚ ਹੀ ਸਮਾ ਜਾਂਦੇ, ਭਾਵ ਸਾਧੂ ਜਨ ਪਰਮੇਸ਼ਰ ਰੂਪੀ ਹੋ ਜਾਂਦੇ ਨੇ।
ਸਾਧ ਕੈ ਸੰਗ ਅਗੋਚਰ ਮਿਲੈ।
ਫਿਰ ਜੇ ਉੱਤਮ ਪੁਰਸ਼ ਕਿਸੇ ਸਾਧੂ ਦੇ, ਗੁਰਮੁਖ ਪੁਰਸ਼, ਗਿਆਨਵਾਨ ਦੇ, ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਪੁਰਸ਼ ਦੀ ਸੰਗਤ ਕਰੋਗੇ, ਤਾਂ ਉਹ ਅਗੋਚਰ ਜਿਹੜਾ ਗਿਆਨ ਇੰਦਰੀਆਂ ਦੇ ਦੁਆਰਾ ਪ੍ਰਾਪਤ ਨਹੀਂ ਹੁੰਦਾ, ਉਸ ਈਸ਼ਵਰ ਦੀ ਪ੍ਰਾਪਤੀ ਹੋ ਜਾਏਗੀ।
ਸਾਧ ਕੈ ਸੰਗ ਸਦਾ ਪਰਫੁੱਲੈ।
ਔਰ ਸਾਧੂ ਦੀ ਸੰਗਤ ਕਰਨੇ ਦੇ ਨਾਲ ਆਦਮੀ ਵਿਸ਼ੇ ਵਿਕਾਰਾਂ ਤੋਂ ਬਚਿਆ ਰਹੇ, ਈਰਖਾ, ਦ્વੈਸ਼, ਨਿੰਦਿਆ ਜਿਹੜੇ ਵਿਕਾਰ ਹੈ, ਇਹਨਾਂ ਤੋਂ ਵੀ ਦੂਰ ਰਹੇਗਾ। ਇਸ ਵਾਸਤੇ ਹਮੇਸ਼ਾ ਹੀ ਉਹ ਜਿਹੜਾ ਨਾ, ਉਹ ਖੁਸ਼ ਰਹੇਗਾ, ਆਨੰਦਿਤ ਰਹੇਗਾ, ਪ੍ਰਫੁੱਲ ਮਾਅਨੇ ਖਿੜਿਆ ਰਹੇਗਾ।
ਸਾਧ ਆਵਹਿ ਬਸ ਪੰਚਾ।
ਕਹਿੰਦੇ ਜੇ ਉੱਤਮ ਪੁਰਸ਼ ਸਾਧੂ ਦੀ ਸੰਗਤ ਕੀਤੀ ਜਾਏ ਤੇ ਜਿਹੜੇ ਪੰਜ ਨਾ ਵਿਕਾਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵੀ ਆਹਿਸਤਾ ਆਹਿਸਤਾ ਆਦਮੀ ਦੇ ਅਧੀਨ ਹੋ ਜਾਂਦੇ ਨੇ, ਬਸ ਹੋ ਜਾਂਦੇ ਨੇ।
ਸਾਧ ਸੰਗ ਅੰਮ੍ਰਿਤ ਰਸ ਭੁੰਚਾ।
ਔਰ ਸਾਧੂ ਦੀ ਸੰਗਤ ਕਰਨੇ ਦੇ ਨਾਲ ਪਰਮੇਸ਼ਰ ਦੇ ਨਾਮ ਰੂਪੀ ਜਿਹੜਾ ਅੰਮ੍ਰਿਤ ਹੈ, ਉਹ ਪ੍ਰਾਪਤ ਹੁੰਦਾ ਹੈ।
ਸਾਧ ਸੰਗ ਹੋਏ ਸਭ ਕੀ ਰੇਨ।
ਕਹਿੰਦੇ ਫਿਰ ਸਾਧੂਆਂ ਦੀ ਸੰਗਤ ਕਰਨੇ ਦੇ ਨਾਲ ਮਨ ਇੰਨਾ ਨਿਰਮਲ ਹੋ ਜਾਂਦਾ, ਮਨ ਇੰਨਾ ਜਿਹੜਾ ਨਾ ਸ਼ੁੱਧ ਹੋ ਜਾਂਦਾ, ਉਹ ਆਪਣੇ ਆਪ ਬਾਣੀ ਵੀ ਮਿੱਠੀ ਹੋ ਜਾਂਦੀ ਹੈ। ਸਾਧੂ ਦੀ ਸੰਗਤ ਵਿੱਚ ਆਦਮੀ ਮਿੱਠੀ ਬਾਣੀ ਬੋਲਦਾ ਹੈ। ਪਰ ਫਿਰ ਜਿਹੜਾ ਮੂਰਖ ਆਦਮੀ ਹੈ, 100 ਸਾਲ ਵੀ ਸਾਧੂ ਦੀ ਸੰਗਤ ਕਰੇ ਤਾਂ ਉੱਤਮ ਗੁਣ ਨਹੀਂ ਲੈ ਸਕਦਾ। ਕਬੀਰ ਸਾਹਿਬ ਕਹਿੰਦੇ, ਕਬੀਰ ਬਾਂਸ ਬੜਾਈ ਬੂਡਿਆ ਇਉ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਵਸੇ ਬਾਂਸ ਸੁਗੰਧ ਨਾ ਹੋਏ। ਜਿਹੜਾ ਬਾਂਸ ਹੈ, ਭਾਵੇਂ ਚੰਦਨ ਦੇ ਦਰਖਤ ਦੇ ਕੋਲ ਵਸੇ, ਪਰ ਬਾਂਸ ਚੰਦਨ ਦੀ ਸੁਗੰਧੀ ਨਹੀਂ ਲੈਂਦਾ। ਤੇ ਜਿਹੜਾ ਅਰਿੰਡ ਬੱਪੜਾ, ਨਿੰਮ ਦਰਖਤ ਹੈ, ਡੇਕ ਦਰਖਤ ਹੈ, ਜਿਹੜਾ ਦਰਖਤ ਵੀ ਉਸ ਬਾਵਨ ਚੰਦਨ ਦੇ ਕਰੀਬ ਵਸਦਾ, ਓਏ ਵੀ ਚੰਦਨ ਹੋਏ ਰੇ ਬਸੇ ਜੋ ਚੰਦਨ ਪਾਸ। ਉਹ ਵੀ ਚੰਦਨ ਵਰਗਾ ਹੀ ਹੋ ਜਾਂਦਾ ਜਿਹੜਾ ਚੰਦਨ ਦੇ ਕੋਲ ਵਸਦਾ। ਉੱਤਮ ਪੁਰਸ਼ਾਂ ਦੀ ਸੰਗਤ ਕਰਨ ਵਾਲਾ ਜਿਹੜਾ ਮਨ ਕਰਕੇ ਕਰਦਾ, ਉਹ ਪੁਰਸ਼ ਵੀ ਉੱਤਮ ਹੋ ਜਾਂਦਾ ਹੈ। ਉਹਦੇ ਮਨੋਹਰ ਬੈਨ, ਮਿੱਠੇ ਬੈਨ, ਮਿੱਠੀ ਬਾਣੀ ਬੋਲਦਾ ਹੈ।
ਸਾਧ ਕੈ ਸੰਗ ਨ ਕਤਹੂੰ ਧਾਵੈ।
ਜਦੋਂ ਸਾਧੂਆਂ ਦੀ ਸੰਗਤ ਹੋ ਜਾਏ, ਉੱਤਮ ਪੁਰਸ਼ਾਂ ਦੀ ਸੰਗਤ ਹੋ ਜਾਏ, ਫਿਰ ਹੋਰ ਕਿਸੇ ਪਾਸੇ ਦੌੜਨ ਦੀ, ਧਾਵੈ ਮਾਅਨੇ ਦੌੜਨਾ, ਕਤਹੂੰ ਕਿਤੇ ਵੀ ਜਾਣ ਦੀ ਲੋੜ ਨਹੀਂ।
ਸਾਧ ਸੰਗ ਅਥਿਤ ਮਨ ਪਾਵੈ।
ਤੇ ਸਾਧੂ ਦੀ ਸੰਗਤ ਵਿੱਚ ਫਿਰ ਮਨ ਟਿਕ ਜਾਂਦਾ, ਟਿਕਾਓ ਵਿੱਚ ਆ ਜਾਂਦਾ। ਜਿਹਦਾ ਮਨ ਟਿਕਿਆ ਹੋਇਆ ਨਾ, ਸੰਸਾਰ ਦੀ ਕੋਈ ਵਸਤੂ ਵੀ ਉਹਨੂੰ ਲੁਭਾਇਮਾਨ ਨਹੀਂ ਕਰਦੀ।
ਸਾਧ ਕੈ ਸੰਗ ਮਾਇਆ ਤੇ ਭਿੰਨ।
ਫਿਰ ਸਾਧੂ ਦੀ ਸੰਗਤ ਵਿੱਚ ਉਹ ਜਿਹੜੀ ਮਾਇਆ ਨਾ, ਉਹਦਾ ਵੀ ਕੋਈ ਪ੍ਰਭਾਵ ਨਹੀਂ ਹੈ। ਮਹਾਰਾਜ ਰਵਿਦਾਸ ਜੀ ਆਪਣੀ ਛਪਰੀ 'ਚ ਬੈਠੇ ਜੋੜੇ ਗੰਢ ਰਹੇ ਸੀ ਔਰ ਪਰਮੇਸ਼ਰ ਬੜਾ ਦੁਖੀ ਹੈ, ਗਰੀਬ ਹੈ। ਚਲੋ, ਭਗਵਾਨ ਗਏ ਸੰਤ ਦਾ ਰੂਪ ਧਾਰਨ ਕਰਕੇ, ਇੱਕ ਹੱਥ ਵਿੱਚ ਪਾਰਸ ਰੂਪੀ ਪੱਥਰ ਗਏ। ਜਾ ਕੇ ਉਸ ਨੂੰ ਪੱਥਰ ਦੀ, ਪਾਰਸ ਦੀ ਸਿਫਤ ਦੱਸੀ। ਰਵਿਦਾਸ ਮਹਾਰਾਜ ਕਹਿੰਦੇ, ਨਹੀਂ, ਸਭ ਠੀਕ ਹੈ, ਇਹਦੀ ਲੋੜ ਨਹੀਂ ਸਾਨੂੰ। ਉਸ ਸਾਧੂ ਨੇ ਜਿਹੜੀ ਰਵਿਦਾਸ ਮਹਾਰਾਜ ਦੀ ਥੋੜੀ ਸੀ ਔਰ ਰੰਬੀ ਸੀ ਔਰ ਉਹ ਆਰ ਨਹੀਂ ਜੇ ਤੋਪੋ, ਜੁੱਤੀ ਸੀਣ ਵਾਲੀ ਆਰ ਸੀ, ਉਹ ਸਾਰਿਆਂ ਨੂੰ ਪਾਰਸ ਛੁਹਾਇਆ ਤੇ ਉਹ ਸੋਨੇ ਦੇ ਬਣ ਗਏ। ਰਵਿਦਾਸ ਮਹਾਰਾਜ ਨੇ ਉਹ ਸਾਰੇ ਸੰਦ ਚੁੱਕ ਕੇ ਦੂਰ ਸੁੱਟ ਦਿੱਤੇ। ਬੜਾ ਮਜਬੂਰ ਕੀਤਾ ਉਸਨੇ। ਅਖੀਰ ਉਹ ਕਹਿਣ ਲੱਗੇ, ਕੋਈ ਨਹੀਂ, ਲੋੜ ਪੈ ਲਾਂਗੇ, ਇੱਥੇ ਦੇ ਕੁੱਲੀ ਦੇ ਵਿੱਚ ਕਿਤੇ ਰੱਖ ਦਿਓ। ਉਹ ਪਾਰਸ ਜਿਹੜਾ ਭਗਵਾਨ ਨੇ ਕੁੱਲੀ ਦੇ ਵਿੱਚ ਰੱਖ ਦਿੱਤਾ, ਕੱਖਾਂ 'ਚ ਛੁਪਾ ਦਿੱਤਾ। ਤਾਂ ਫਿਰ ਉਹਨਾਂ ਕਿਹਾ, ਚਲੋ ਆਪੇ ਹੀ ਲੋੜ ਪੈਣ ਤੇ ਵਰਤ ਕੇ ਅਮੀਰ ਹੋ ਜਾਣਗੇ। ਕਾਫੀ ਚਿਰ ਬਾਅਦ ਸਾਧੂ ਫਿਰ, ਉਹ ਪਰਮਾਤਮਾ ਰੂਪੀ ਸਾਧੂ ਵਾਪਸ ਆਇਆ। ਉਹਨੇ ਦੇਖਿਆ ਤੇ ਗਰੀਬੀ ਜਿਉਂ ਕੀ ਤਿਉਂ ਸੀ ਔਰ ਉਹ ਉਸੇ ਤਰ੍ਹਾਂ ਜੋੜੇ ਗੰਢ ਰਹੇ ਸੀ, ਉਸੇ ਤਰ੍ਹਾਂ ਮੈਲੇ ਕੁਚੈਲੇ ਪਾਟੇ ਬਸਤਰ ਪਾਏ ਸੀ। ਤਾਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਇੰਨੀ ਅਮੋਲਕ ਚੀਜ਼ ਦਿੱਤੀ, ਉਹ ਤੁਸੀਂ ਵਰਤੀ ਨਹੀਂ? ਕਹਿੰਦੇ, ਉਹਦੀ ਜ਼ਰੂਰਤ ਨਹੀਂ, ਜਿੱਥੇ ਤੁਸੀਂ ਰੱਖ ਕੇ ਗਏ ਸੀ ਉੱਥੋਂ ਤੁਸੀਂ ਚੁੱਕ ਲਵੋ। ਤੋ ਸਾਧੂ ਦੀ ਸੰਗਤ ਕਰਨੇ ਨਾਲ, ਉੱਤਮ ਪੁਰਸ਼ ਦੀ ਸੰਗਤ ਕਰਨੇ ਨਾਲ ਜਿਹੜੀ ਮਾਇਆ ਨਾ, ਉਹ ਵੀ ਆਦਮੀ ਨੂੰ ਲੁਭਾਏਮਾਨ ਨਹੀਂ ਕਰ ਸਕਦੀ।
ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ।
ਤੇ ਸਾਧੂ ਦੀ ਸੰਗਤ ਕਰਨੇ ਨਾਲ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ, ਉਹ ਜੀਵ ਹਮੇਸ਼ਾ ਪ੍ਰਸੰਨ ਚਿੱਤ ਰਹਿੰਦਾ। ਰਵਿਦਾਸ ਮਹਾਰਾਜ ਇੱਕ ਜਗ੍ਹਾ ਬਚਨ ਕਰਦੇ ਨੇ, ਕਹਿੰਦੇ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਕੋ ਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕਹਿੰਦੇ ਮੈਂ ਤਾਂ ਉੱਥੇ ਐਸੀ ਅਵਸਥਾ ਵਿੱਚ, ਐਸੇ ਸ਼ਹਿਰ ਵਿੱਚ ਰਹਿਣਾ ਕਿ ਉੱਥੇ ਹਮੇਸ਼ਾ ਹੀ ਇਸ਼ਨਾਨ ਕਰਕੇ ਭਜਨ ਕਰਨ ਲਈ ਜਾਂ ਤਾਂ ਰੌਂਸ ਬਣੇ ਆ ਸੀਮਿੰਟ ਦੇ, ਜਾਂ ਫਿਰ ਸੈਲਾਂ ਪੱਥਰ ਰੱਖੇ ਨੇ ਵੱਡੇ ਵੱਡੇ, ਉਹਦੇ ਤੇ ਚੌਂਕੜੀ ਮਾਰ ਕੇ ਬੈਠ ਗਏ। ਤਾਂ ਕੀ ਵੇਖਿਆ, ਜਦੋਂ ਮੈਂ ਥੋੜ੍ਹੇ ਚਿਰ ਬਾਅਦ ਨੇਤਰ ਖੁੱਲ੍ਹੇ ਤਾਂ ਮੇਰੇ ਲਾਗੇ ਉਹ ਕਾਲੇ ਕਾਲੇ ਮੂੰਹ ਵਾਲੇ ਕਲਿੰਦਰ ਉਹ ਵੀ ਬੈਠੇ ਸੀ, ਔਰ ਕਬੂਤਰ ਵੀ ਲਾਗੇ ਸੀ, ਹਰਨ ਦਾ ਇੱਕ ਜੀ, ਹਰਨ ਦਾ ਜੋੜਾ ਵੀ ਇੱਕ ਲਾਗੇ ਸੀ, ਉਹ ਬਿਲਕੁਲ ਕਰੀਬ ਬੈਠੇ ਸੀ। ਮੈਂ ਦੇਖਿਆ ਉਹ ਡਰਦੇ ਨਹੀਂ, ਪਰ ਮੈਨੂੰ ਉਦੋਂ ਡਰ ਲੱਗਿਆ ਜਿਹੜਾ ਉਹ ਕਾਲੇ ਮੂੰਹ ਵਾਲਾ ਕਲਿੰਦਰ ਹੈ, ਉਹ ਗੁੱਸੇ 'ਚ ਆ ਜਾਏ, ਜੇ ਉਹ ਪੂਛ ਬੜੀ ਲੰਬੀ ਹੈ, ਮਾਰੇ ਤੇ ਡਾਂਗ ਵਾਂਗੂ ਪੂਛ ਮਾਰਦਾ। ਤੇ ਉੱਥੇ ਜਿਹੜੇ ਮਹਾਂਪੁਰਸ਼ ਰਹਿੰਦੇ ਸੀ, ਉਹ ਕਹਿੰਦੇ ਇਹ ਜਾਨਵਰ ਕੁਛ ਨਹੀਂ ਕਹਿੰਦੇ, ਇਹਨਾਂ ਨੂੰ ਤੁਸੀਂ ਆਪਣੇ ਹੱਥ ਤੇ ਛੋਲੇ ਜਾਂ ਕੋਈ ਖਾਣ ਵਾਲੀ ਚੀਜ਼ ਰੱਖੋ, ਉਹ ਤੁਹਾਡੀ ਉਂਗਲੀ ਇੱਥੋਂ ਫੜ ਲੈਂਦੇ ਨੇ ਔਰ ਹੱਥ ਤੋਂ ਦਾਣੇ ਚੁੱਕ ਕੇ ਖਾ ਲੈਂਦੇ ਨੇ। ਜਦੋਂ ਦਾਣੇ ਮੁੱਕ ਜਾਂਦੇ, ਉਹ ਛੱਡ ਦਿੰਦੇ। ਭਾਵ ਉਹ ਜੀਵ ਵੀ ਡਰਦੇ ਨਹੀਂ, ਉਹਨਾਂ ਨੂੰ ਬੈਰ ਹੈ ਤੇ ਜਾਨਵਰਾਂ ਨੂੰ ਵੀ ਪਤਾ ਲੱਗ ਜਾਂਦਾ, ਅਨੁਭਵ ਹੋ। ਪਰ ਜੇ ਤੁਹਾਡੇ ਦਿਲ 'ਚ ਬੈਰ ਨਹੀਂ ਤੇ ਜਾਨਵਰ ਵੀ ਤੁਹਾਤੋਂ ਡਰਦਾ ਨਹੀਂ। ਤੁਹਾਡਾ ਪਾਲਤੂ ਕੁੱਤਾ ਹੈ, ਅਗਰ ਤੁਹਾਡੇ ਮਾਰੇਗਾ ਨਹੀਂ, ਉਹੀ ਪਾਲਤੂ ਕੁੱਤਾ ਤੁਹਾਡੇ ਪੈਰਾਂ 'ਚ ਆਣ ਕੇ ਲੇਟਣ ਲੱਗ ਜਾਏਗਾ। ਤੋ ਇਹ ਜੀਵ ਮਾਤਰ ਨੂੰ ਵੀ ਗਿਆਨ ਹੈ ਕਿ ਕੌਣ ਮੇਰੇ ਨਾਲ ਪਿਆਰ ਕਰਦਾ, ਕੌਣ ਮੇਰੇ ਨਾਲ ਪਿਆਰ ਨਹੀਂ ਕਰਦਾ। ਤੋ ਸਤਿਗੁਰੂ ਕਹਿੰਦੇ ਨੇ, ਸਾਧ ਕੇ ਸੰਗ ਦੁਸ਼ਮਣ ਸਭ ਮੀਤ। ਜਿਹੜੇ ਸਾਧੂ ਦੀ ਸੰਗਤ ਕਰਦੇ ਨੇ, ਉਹਨਾਂ ਦਾ ਹਿਰਦਾ ਵੀ ਸ਼ੁੱਧ ਹੋ ਜਾਂਦਾ, ਉਹਨਾਂ ਦੇ ਜਿਹੜੇ ਦੁਸ਼ਮਣ ਨੇ, ਉਹ ਮਿੱਤਰੀ ਹੋ ਜਾਂਦੇ ਨੇ। ਪਾਤਸ਼ਾਹ ਦਸਮ ਪਾਤਸ਼ਾਹ ਕਹਿੰਦੇ, ਹਿੰਦੂ ਔਰ ਆਪਸੀ ਇਮਾਮ ਸਾਫੀ, ਮਾਨਸ ਜਾਤ ਸਭੈ ਏਕੈ ਪਹਿਚਾਨਬੋ। ਉਹਨਾਂ ਦਾ ਕਿਸੇ ਨਾਲ ਬੈਰ ਵਿਰੋਧ ਨਹੀਂ ਹੁੰਦਾ, ਕਿਸੇ ਨੂੰ ਉਹ ਦੁਖੀ ਨਹੀਂ ਕਰਦੇ, ਤੰਗ ਨਹੀਂ ਕਰਦੇ।
ਸਾਧੂ ਕੈ ਸੰਗ ਮਹਾ ਪੁਨੀਤ।
ਔਰ ਸਾਧੂ ਦੀ ਸੰਗਤ ਕਰਨੇ ਦੇ ਪਵਿੱਤਰ, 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 ਪਵਿੱਤਰ ਪੁਨੀਤ ਹੋ ਜਾਂਦਾ। ਭਾਵ ਉਹਦੇ ਮਨ ਵਿੱਚ ਸਾਰੇ ਜਿਹੜੇ ਦ્વੈਸ਼ ਹੈ, ਕ੍ਰੋਧ, ਲੋਭ, ਲਾਲਚ, ਈਰਖਾ, ਨਿੰਦਿਆ, ਬਖੀਲੀ, ਹਿੰਸਾ ਵਗੈਰਾ ਸਾਰਾ ਹੀ ਦੂਰ ਹੋ ਜਾਂਦਾ, ਖਤਮ ਹੋ ਜਾਂਦਾ ਹੈ।
ਸਾਧ ਸੰਗ ਕਿਸ ਸਿਉ ਨਹੀਂ ਬੈਰ।
ਸਾਧੂ ਦੀ ਸੰਗਤ ਕਰਨੇ ਨਾਲ, ਉੱਤਮ ਪੁਰਸ਼ ਦੀ ਸੰਗਤ ਕਰੋਗੇ ਤਾਂ ਕਿਸੇ ਨਾਲ ਵੀ ਤੁਹਾਡਾ ਦੁਸ਼ਮਣਤਾਈ ਨਹੀਂ ਰਹੇਗੀ। ਤੁਹਾਨੂੰ ਸਾਰੇ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਉ। ਤੁਹਾਨੂੰ ਸਾਰੇ ਆਪਣਾ ਰੂਪ ਹੀ ਨਜ਼ਰ ਆਉਣਗੇ।
ਸਾਧ ਕੈ ਸੰਗ ਨ ਬੀਗਾ ਪੈਰ।
ਔਰ ਸਾਧੂ ਦੀ ਸੰਗਤ ਕਰਨੇ ਦੇ ਨਾਲ ਕੋਈ ਕਿਸੇ ਪਾਸੇ ਵਿਸ਼ੇ ਵਿਕਾਰਾਂ ਵਿੱਚ ਪੈਰ ਵੀ ਬੀਗਾ ਫਿਸਲਦਾ ਨਹੀਂ, ਕਿਸੇ ਪਾਸੇ ਨਹੀਂ ਜਾਂਦਾ। ਆਦਮੀ ਸਿੱਧੇ ਮਾਰਗ ਰਸਤੇ ਤੇ, ਸੱਚ ਦੇ ਰਾਹ ਤੇ ਤੁਰਿਆ ਰਹਿੰਦਾ ਹੈ।
ਸਾਧ ਕੈ ਸੰਗ ਨਾਹੀ ਕੋ ਮੰਦਾ।
ਕਹਿੰਦੇ ਸਾਧੂ, ਅਸਲੀ ਸਾਧੂ ਦੀ ਸੰਗਤ ਕਰਦਾ, ਪਰਮੇਸ਼ਰ ਦੇ ਮੁਖ ਪਿਆਰੇ ਦੀ ਸੰਗਤ ਕਰਦਾ, ਕਹਿੰਦੇ ਉਹਨੂੰ ਤਿੰਨੇ ਤਾਪ ਜਿਹੜੇ ਨੇ, ਅਧਿਆਤਮਿਕ, ਅਧਿਭੂਤਕ ਔਰ ਹੰਕਾਰ ਰੂਪੀ ਤਾਪ ਵਗੈਰਾ, ਉਹ ਸਾਰੇ ਨਾਸ ਹੋ ਜਾਂਦੇ ਉਹਦੇ।
ਸਾਧ ਕੈ ਸੰਗ ਤਜੈ ਸਭ ਆਪ।
ਔਰ ਸਾਧੂ ਦੇ ਸੰਗ ਵਿੱਚ ਆਦਮੀ ਹੰਕਾਰ ਨੂੰ, ਮੈਂ ਹੂੰ, ਉਹ ਤਿਆਗ ਦਿੰਦਾ ਵੀ ਮੈਂ ਨਹੀਂ ਕੁਛ ਵੀ। ਉਹ ਕਹਿੰਦਾ, ਮੈਂ ਨਾਹੀ ਕਛ ਹਉ ਨਾਹੀ, ਕਛ ਆਹੇ ਨਾ ਮੋਰਾ। ਮੇਰਾ ਕੁਛ ਵੀ ਨਹੀਂ, ਮੈਂ ਤਾਂ ਕੁਛ ਵੀ ਨਹੀਂ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਇਹ ਨਿਮਰਤਾ ਜਿਹੜੀ ਹੈ, ਐਸੀ ਜਿਹੜੀ ਸਦਭਾਵਨਾ, ਸਾਰਿਆਂ ਨਾਲ ਪਿਆਰ ਰੱਖਣ ਵਾਲੀ ਬਿਰਤੀ ਹੈ, ਉਹ ਸਾਧੂ, ਉੱਤਮ ਸਾਧੂ ਦੀ ਸੰਗਤ ਵਿੱਚੋਂ ਪ੍ਰਾਪਤ ਹੋ ਜਾਂਦੀ ਹੈ।
ਆਪੇ ਜਾਣੈ ਸਾਧ ਵਡਾਈ।
ਕਹਿੰਦੇ ਫਿਰ ਸਾਧੂ ਦੀ ਵਡਿਆਈ, ਕਿਉਂਕਿ ਸਾਧੂ ਪਰਮੇਸ਼ਰ ਦੀ ਵਡਿਆਈ ਕਰਦਾ, ਪਰਮੇਸ਼ਰ ਦੀ ਵਡਿਆਈ ਵੀ ਬੇਅੰਤ ਹੈ ਤੇ ਪਰਮੇਸ਼ਰ ਦੇ ਭਗਤ ਦੀ ਵਡਿਆਈ ਵੀ ਬੇਅੰਤ ਹੈ। ਇਸ ਲਈ ਪਾਤਸ਼ਾਹ ਕਹਿੰਦੇ ਨੇ, ਉਹ ਸਾਧ ਨੂੰ ਵਡਿਆਈ ਆਪ ਦਿੰਦਾ ਹੈ, ਤੇ ਆਪ ਹੀ ਸਾਧੂ ਦੀ ਵਡਿਆਈ ਨੂੰ ਜਾਣਦਾ ਹੈ।
ਨਾਨਕ ਸਾਧ ਪ੍ਰਭੂ ਬਨ ਆਈ।
ਸਤਿਗੁਰੂ ਕਹਿੰਦੇ ਨੇ, ਐਸਾ ਜਿਹੜਾ ਪ੍ਰਭੂ ਬਨ ਆਈ, ਸਾਧੂ ਦੀ ਜਿਹੜੀ ਹੈ ਨਾ ਬਿਰਤੀ, ਸਾਧੂ ਦੀ ਸੰਗਤ, ਸਾਧੂ ਦਾ ਸਾਥ, ਉਹ ਪ੍ਰਭੂ ਦੇ ਨਾਲ ਹੀ ਹੈ। ਪ੍ਰਭੂ ਦੇ ਪ੍ਰੇਮ ਦੇ ਨਾਲ ਹੀ ਜੁੜਿਆ, ਉਸ ਨੂੰ ਇਹ ਸਾਥ ਪ੍ਰਾਪਤ ਹੁੰਦਾ।
ਸਾਧ ਕੈ ਸੰਗ ਨ ਕਬਹੂੰ ਧਾਵੈ।
ਸਤਿਗੁਰੂ ਕਹਿੰਦੇ, ਜਦੋਂ ਸਾਧੂ ਦੀ ਸੰਗਤ ਕਰ ਲਈਏ, ਫਿਰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਦੌੜਨ ਦੀ ਲੋੜ ਨਹੀਂ, ਵਿਸ਼ੇ ਵਿਕਾਰਾਂ ਵੱਲ ਮਨ ਬਿਰਤੀ ਨਹੀਂ ਜਾਏਗੀ।
ਸਾਧ ਕੈ ਸੰਗ ਸਦਾ ਸੁਖ ਪਾਵੈ।
ਔਰ ਸਾਧੂ ਦੀ ਸੰਗਤ ਕਰਨੇ ਦੇ ਨਾਲ ਹਮੇਸ਼ਾ ਸੁੱਖ ਦੀ ਪ੍ਰਾਪਤੀ ਹੋਏਗੀ। ਜਿਸ ਨੂੰ ਆਤਮਿਕ ਸੁੱਖ ਪ੍ਰਾਪਤ ਹੋ ਗਿਆ, ਉਹਨੂੰ ਸੰਸਾਰ ਦਾ ਕੋਈ ਦੁੱਖ ਨਹੀਂ ਹੈ।
ਸਾਧ ਸੰਗ ਬਸਤ ਅਗੋਚਰ ਲਹੈ।
ਸਾਧੂ ਦੀ ਸੰਗਤ ਕਰਨੇ ਦੇ ਨਾਲ ਜਿਹੜੀ ਅਗੋਚਰ ਵਸਤੂ ਪਰਮਾਤਮਾ ਦਾ ਨਾਮ ਸਿਮਰਨ ਮਿਲੇਗਾ, ਉਹਦੇ ਨਾਲ ਫਿਰ ਆਤਮਿਕ ਸ਼ਾਂਤੀ ਪ੍ਰਾਪਤ ਹੋਏਗੀ, ਆਤਮ ਸਰੂਪ ਦਾ ਗਿਆਨ ਹੋ ਜਾਏਗਾ, ਇਹ ਅਗੋਚਰ ਵਸਤੂ ਮਿਲ ਜਾਏਗੀ।
ਸਾਧੂ ਕੈ ਸੰਗ ਅਜਰ ਸਹੈ।
ਔਰ ਸਾਧੂ ਦੀ ਸੰਗਤ ਕਰਨੇ ਨਾਲ ਮਨ ਵਿੱਚ ਐਸਾ ਬਲ ਪੈਦਾ ਹੋ ਜਾਏਗਾ, ਸ਼ਕਤੀ ਪੈਦਾ ਹੋ ਜਾਏਗੀ, ਜਿਹੜੀ ਅਜਰ ਵਸਤੂ ਨਹੀਂ ਸਹੀ ਜਾਣ ਵਾਲੀ, ਉਹ ਵੀ ਆਦਮੀ ਆਰਾਮ ਨਾਲ ਸਹਿ ਲੈਂਦਾ।
ਸਾਧ ਕੈ ਸੰਗ ਬਸੈ ਥਾਨ ਊਚੈ।
ਔਰ ਸਾਧੂ ਦੀ ਕਿਰਪਾ ਦੇ ਨਾਲ ਜਿਸ ਨੀਚ ਕੋ ਕੋਇ ਨਾ ਜਾਣੇ, ਨਾਮ ਜਪਤ ਚਹੁ ਕੁੰਟੋ ਮਾਨੇ। ਉੱਤਮ ਸਾਧੂ ਦੀ ਸੰਗਤ ਕਰਨੇ ਦੇ ਨਾਲ ਜਿਹੜਾ ਨੀਚ ਪੁਰਸ਼ ਹੈ, ਜਿਹਨੂੰ ਕੋਈ ਨਹੀਂ ਜਾਣਦਾ, ਉਹਨੂੰ ਵੀ ਉੱਚੀ ਪਦਵੀ ਪ੍ਰਾਪਤ ਹੋ ਜਾਂਦੀ ਹੈ।
ਸਾਧੂ ਕੈ ਸੰਗ ਮਹਿਲ ਪਹੁੰਚੈ।
ਛੋਟਾ ਜਿਹਾ ਗ੍ਰੰਥ ਹੈ ਸਾਰ ਕੁਤਾਵਲੀ, ਉਹਦੇ 'ਚ ਧਰਮ ਦੇ ਲੱਛਣ ਦੱਸੇ ਨੇ। ਖਿਮਾ, ਅਹਿੰਸਾ, ਦਇਆ, ਮ੍ਰਿਦ, ਸਤ ਬਚਨ, ਤਪ, ਦਾਨ, ਸੀਲ, ਸੋਚ, ਸੰਜਮ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਇਹ ਧਰਮ ਦੇ 10 ਅੰਗ ਨੇ। ਜਿਹੜਾ ਵੀ ਇਹਨਾਂ ਨੂੰ ਧਾਰਨ ਕਰਦਾ, ਧਰਮੀ ਪੁਰਸ਼ ਹੈ। ਧਰਮ ਕਿਸੇ ਪਹਿਰਾਵੇ ਦਾ, ਧਰਮ ਕਿਸੇ ਪਾਖੰਡ ਦੀ ਓਟ ਨਹੀਂ ਚਾਹੁੰਦਾ। ਧਰਮ ਤਾਂ ਨਿਰਮੂਲ ਬਿਲਕੁਲ ਵੱਖਰਾ ਔਰ ਇਹ ਧਾਰਨ ਕਰਨ ਵਾਲਾ ਆ। ਜਿਹਨੇ ਵੀ ਧਾਰਨ ਕੀਤਾ, ਉਹਨੂੰ ਜਿਹੜਾ ਨਾ ਉੱਤਮ ਜਿਹੜੀ ਪਦਵੀ ਪ੍ਰਾਪਤ ਹੁੰਦੀ ਹੈ।
ਸਾਧ ਕੈ ਸੰਗ ਕੇਵਲ ਪਾਰਬ੍ਰਹਮ।
ਔਰ ਸਾਧੂ ਦੀ ਸੰਗਤ ਵਿੱਚ ਕੇਵਲ ਪਰਮੇਸ਼ਰ ਦਾ ਸਿਮਰਨ ਹੀ ਹੈ, ਬਾਕੀ ਸਾਰੇ ਸੰਸਾਰ ਦੇ ਪਦਾਰਥ ਜਿਹੜੇ ਆ, ਉਹ ਅੱਛੇ ਨਹੀਂ ਲੱਗਦੇ, ਘਟੀਆ ਨੇ।
ਸਾਧ ਕੈ ਸੰਗ ਪਾਏ ਨਾਮ ਨਿਧਾਨ।
ਸਤਿਗੁਰੂ ਜੀ ਕਹਿੰਦੇ ਨੇ, ਸਾਧੂ ਦੀ ਸੰਗਤ ਕਰਨੇ ਨਾਲ ਜਿਹੜਾ ਪਰਮੇਸ਼ਰ ਦਾ ਨਾਮ ਸਾਰੇ ਨਿਧੀ ਮਨਾ ਖਜ਼ਾਨਿਆਂ ਦਾ ਖਜ਼ਾਨਾ ਹੈ, ਉਹ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਸਾਧੂ ਕੈ ਕੁਰਬਾਨ।
ਸਤਿਗੁਰੂ ਜੀ ਕਹਿੰਦੇ ਨੇ, ਐਸਾ ਜਿਹੜਾ ਉੱਤਮ ਗੁਣਾਂ ਵਾਲਾ ਸਾਧੂ ਹੈ, ਜਿਹਨੂੰ ਪਰਮੇਸ਼ਰ ਦੀ ਬੰਦਗੀ ਕਰਦਿਆਂ ਪ੍ਰਭੂ ਦੀ ਪ੍ਰਾਪਤੀ ਹੋ ਗਈ ਹੈ, ਪ੍ਰਭੂ ਨਾਲ ਉਹਦੀ ਇੱਕ ਮਿਕਤਾ ਸੁਰਤਾ ਹੋ ਗਈ ਹੈ, ਕਹਿੰਦੇ ਐਸੇ ਸਾਧੂ ਦੇ ਮੈਂ ਬਲਿਹਾਰ ਬਲਿਹਾਰ ਕੁਰਬਾਨ ਜਾਂਦਾ ਹਾਂ। ਸਾਧ ਕੇ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।